ਬਾਬਾ ਜੀ ਦੀ ਪਿਆਰੀ ਸੰਗਤ ਜੀ, Radha Swami. ਇਹ ਸਾਖੀ ਸਰਦਾਰ ਬਹਾਦੁਰ ਜਗਤ ਸਿੰਘ ਜੀ ਬਾਰੇ ਹੈ। ਜਦੋਂ ਉਹ ਆਪਣੀ ਗੱਦੀ ਤੇ ਬੈਠੇ ਸਨ, ਉਹਨਾਂ ਦੀ ਦੇਖਦਾਰੀ ਕਰ ਰਿਹਾ ਸੀ। ਉਸ ਨੂੰ ਹੋਰ ਕੁਝ ਦਿਖਾਈ ਨਹੀਂ ਸੀ ਦੇ ਰਿਹਾ, ਕੇਵਲ ਮਾਲਕ ਦੇ ਦਰਸ਼ਨ ਕਰਦਾ ਹੋਇਆ ਉਹਨਾਂ ਦੇ ਕੋਲ ਹੀ ਜਾ ਰਿਹਾ ਸੀ। ਜਦੋਂ ਉਹ ਉਹਨਾਂ ਦੇ ਕੋਲ ਆ ਗਿਆ ਤਾਂ ਮਹਾਰਾਜ ਜੀ ਨੇ ਉਸ ਨੂੰ ਕਿਹਾ ਕਿ ਇਸ ਤਰ੍ਹਾਂ ਦਾ ਤੁਸੀਂ ਕੀ ਦੇਖ ਰਹੇ ਹੋ? ਤਾਂ ਉਹ ਕਹਿਣ ਲੱਗਾ ਕਿ ਹੇ ਸੱਚੇ ਪਾਤਸ਼ਾਹ, ਮੈਂ ਤਾਂ ਕੇਵਲ ਸਰੂਪ ਹੀ ਦੇਖਦਾ ਜਾ ਰਿਹਾ ਹਾਂ। ਮੇਰੀਆਂ ਅੱਖਾਂ ਤਾਂ ਸਿਰਫ ਤੁਹਾਨੂੰ ਹੀ ਦੇਖਣਾ ਚਾਹੁੰਦੀਆਂ ਹਨ। ਮੈਂ ਚਾਹੁੰਦਾ ਹਾਂ ਕਿ ਇਸ ਤਰ੍ਹਾਂ ਹੀ ਮੈਂ ਤੁਹਾਡਾ ਸਰੂਪ ਦੇਖਦਾ ਹੋਇਆ ਸੱਚਖੰਡ ਵਿੱਚ ਚਲਾ ਜਾਵਾਂ। ਤਾਂ ਇਹ ਸੁਣ ਕੇ ਮਹਾਰਾਜ ਜੀ ਕਹਿਣ ਲੱਗੇ ਕਿ ਤੂੰ ਜਾਣਾ ਚਾਹੁੰਦਾ ਹੈ ਤਾਂ ਮੈਂ ਤੈਨੂੰ ਜ਼ਰੂਰ ਲੈ ਕੇ ਜਾਵਾਂਗਾ, ਪਰ ਇਸ ਦੇ ਲਈ ਤੈਨੂੰ ਭਜਨ ਸਿਮਰਨ ਕਰਨਾ ਪਵੇਗਾ। ਤਾਂ ਉਸ ਆਦਮੀ ਨੇ ਕਿਹਾ, ਜੀ ਹਜ਼ੂਰ, ਕੁਝ ਪਾਉਣ ਦੇ ਲਈ ਕੁਝ ਦੇਣਾ ਤਾਂ ਪੈਂਦਾ ਹੀ ਹੈ। ਤਾਂ ਫਿਰ ਮਹਾਰਾਜ ਜੀ ਨੇ ਕਿਹਾ ਕਿ ਤੁਸੀਂ ਆਪਣਾ ਟਾਈਮ ਦਿਓ। ਤਾਂ ਉਹਨਾਂ ਨੇ ਕਿਹਾ ਕਿ ਜੋ ਤੁਹਾਡਾ ਹੁਕਮ, ਮੈਂ ਉਸੇ ਤਰ੍ਹਾਂ ਹੀ ਕਰਾਂਗਾ, ਬਸ ਮੈਨੂੰ ਤੁਸੀਂ ਆਪਣੇ ਨਾਲ ਲੈ ਜਾਵੋ। ਤਾਂ ਸੰਗਤ ਜੀ, ਹੁਣ ਮਹਾਰਾਜ ਜੀ ਨੇ ਕਿਹਾ ਕਿ ਤੁਸੀਂ ਪਹਿਲਾਂ ਢਾਈ ਤੋਂ ਪੰਜ ਘੰਟੇ ਕਰਨਾ ਹੈ, ਇਸ ਤੋਂ ਬਾਅਦ ਤੁਹਾਨੂੰ ਭਜਨ ਸਿਮਰਨ ਦੇ ਟਾਈਮ ਨੂੰ ਡਬਲ ਕਰਨਾ ਹੋਵੇਗਾ। ਮੈਂ ਤੁਹਾਨੂੰ ਆਪਣੇ ਨਾਲ ਮੈਂ ਤੁਹਾਨੂੰ ਆਪਣੇ ਨਾਲ ਲੈ ਜਾਵਾਂਗਾ। ਜੇਕਰ ਤੂੰ ਇਸ ਗੱਲ ਤੇ ਯਕੀਨ ਨਹੀਂ ਕਰ ਰਿਹਾ ਤਾਂ ਹੱਥ ਤੁਹਾਨੂੰ ਹੁਣੀ ਦਿਖਾ ਦਿੰਦਾ ਹਾਂ। ਉਸਨੇ ਆਪਣਾ ਹੱਥ ਅੱਗੇ ਕਰ ਦਿੱਤਾ ਤੇ ਉਸ ਦੀਆਂ ਅੱਖਾਂ ਬੰਦ ਹੋ ਗਈਆਂ ਤੇ ਜਿਹੜਾ ਦ੍ਰਿਸ਼ ਉਸਨੇ ਦੇਖਿਆ ਉਹ ਤਾਂ ਹੈਰਾਨ ਹੋ ਗਿਆ। ਪਰ ਉਸਦੀਆਂ ਅੱਖਾਂ ਤਾਂ ਬੰਦ ਸਨ ਤੇ ਉਸਦੇ ਚਾਰੋਂ ਤਰਫ ਰੋਸ਼ਨੀ ਹੀ ਰੋਸ਼ਨੀ ਸੀ। ਉਸ ਨੂੰ ਲੱਗਿਆ ਕਿ ਜਿਵੇਂ ਉਹ ਇੱਕ ਨਵੀਂ ਜਗ੍ਹਾ ਤੇ ਪਹੁੰਚ ਗਿਆ ਹੋਵੇ। ਉਹ ਕਹਿਣ ਲੱਗਾ ਕਿ ਹੇ ਸੱਚੇ ਪਾਤਸ਼ਾਹ, ਬਸ ਮੈਨੂੰ ਆਪਣੇ ਨਾਲ ਜ਼ਰੂਰ ਲੈ ਜਾਣਾ। ਤੁਸੀਂ ਕਹਿੰਦੇ ਹੋ ਤਾਂ ਮੈਂ ਢਾਈ ਤੋਂ ਪੰਜ ਕਰਨ ਦੇ ਲਈ ਵੀ ਤਿਆਰ ਹਾਂ।
ਮਹਾਰਾਜ ਜੀ ਨੇ ਕਿਹਾ ਕਿ ਹਜੇ ਮੈਂ ਤੇਰੇ ਤੋਂ ਬਹੁਤ ਸੇਵਾ ਲੈਣੀ ਹੈ, ਤੂੰ ਸੇਵਾ ਕਰਨ ਦੇ ਲਈ ਤਿਆਰ ਹੈ? ਤਾਂ ਉਸਨੇ ਕਿਹਾ ਕਿ ਸੱਚੇ ਪਾਤਸ਼ਾਹ, ਜੇਕਰ ਤੁਸੀਂ ਮੈਨੂੰ ਸੇਵਾ ਦੇਵੋਗੇ ਤਾਂ ਮੈਂ ਜ਼ਰੂਰ ਕਰਾਂਗਾ। ਇਹ ਸਭ ਕਹਿ ਕੇ ਉਹ ਆਪਣੇ ਘਰ ਨੂੰ ਚਲਾ ਗਿਆ। ਉਸਨੇ ਭਜਨ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਤੇ ਉਸ ਦਾ ਧਿਆਨ ਫਿਰ ਤੋਂ ਲੱਗ ਗਿਆ। ਪਰ ਕੁਝ ਦਿਨਾਂ ਦੇ ਬਾਅਦ ਇਸ ਤਰ੍ਹਾਂ ਹੋਇਆ ਕਿ ਬਹਾਦੁਰ ਮਹਾਰਾਜ ਜਗਤ ਸਿੰਘ ਜੀ ਜੋਤੀ ਜੋਤ ਸਮਾ ਗਏ। ਇਹ ਗੱਲ ਅਕਤੂਬਰ ਉੱਨੀ ਸੌ ਸਤਵੰਜਾ ਦੀ ਹੈ। ਜਦੋਂ ਉਸ ਨੂੰ ਪਤਾ ਚੱਲਿਆ ਤਾਂ ਉਸਦੇ ਮੂੰਹੋਂ ਵਿੱਚੋਂ ਇਹ ਸ਼ਬਦ ਨਿਕਲੇ ਕਿ ਰੱਬ ਵੀ ਝੂਠ ਬੋਲਦਾ ਹੈ ਤੇ ਉਹਨਾਂ ਨੇ ਤਾਂ ਮੈਨੂੰ ਕਿਹਾ ਸੀ ਕਿ ਮੈਂ ਤੇਰੇ ਤੋਂ ਬਹੁਤ ਸੇਵਾ ਲੈਣੀ ਹੈ ਤੇ ਉਹ ਤਾਂ ਇਸ ਤਰ੍ਹਾਂ ਹੀ ਚਲੇ ਗਏ। ਤਾਂ ਉਸ ਦੇ ਦਿਲ ਤੇ ਬਹੁਤ ਜ਼ਿਆਦਾ ਸੱਟ ਵੱਜੀ। ਉਹ ਬਸ ਦਿਨ ਰਾਤ ਇਹੀ ਕਹਿੰਦਾ ਰਹਿੰਦਾ ਸੀ ਕਿ ਰੱਬ ਤਾਂ ਇੱਥੇ ਮੌਜੂਦ ਹੀ ਨਹੀਂ ਹੈ, ਜੇਕਰ ਰੱਬ ਹੁੰਦਾ ਤਾਂ ਰੱਬ ਝੂਠ ਕਿਉਂ ਬੋਲਦਾ। ਉਹ ਬਸ ਹਰ ਟਾਈਮ ਇਹੀ ਬੋਲਦਾ ਰਹਿੰਦਾ। ਉਸਨੇ ਸੋਚਿਆ ਕਿ ਅੱਜ ਤੋਂ ਬਾਅਦ ਨਾ ਹੀ ਉਹ ਸਤਸੰਗ ਸੁਣਨ ਲਈ ਜਾਵੇਗਾ ਤੇ ਨਾ ਹੀ ਉਹ ਅੱਜ ਤੋਂ ਭਜਨ ਸਿਮਰਨ ਕਰੇਗਾ। ਉਸਨੇ ਤਿੰਨ ਮਹੀਨੇ ਨਾ ਤਾਂ ਭਜਨ ਸਿਮਰਨ ਕੀਤਾ ਤੇ ਨਾ ਹੀ ਸਤਸੰਗ ਸੁਣਨ ਲਈ ਗਿਆ। ਹੁਣ ਗੱਦੀ ਤੇ ਹਜ਼ੂਰ ਮਹਾਰਾਜ ਸਿੰਘ ਜੀ ਸਨ। ਇੱਕ ਰਾਤ ਉਸ ਆਦਮੀ ਨੂੰ ਰਾਤ ਦੇ ਤਿੰਨ ਵਜੇ ਸੁਪਨਾ ਆਇਆ ਕਿ ਉਸ ਨੂੰ ਕਿਸੇ ਨੇ ਬੁਲਾਇਆ ਹੈ ਤੇ ਕਿਹਾ ਕਿ ਮਲਕੀਤ ਸਿੰਘ, ਤੂੰ ਭਜਨ ਸਿਮਰਨ ਕਰਿਆ ਕਰ ਤੇ ਸਤਸੰਗ ਸੁਣਿਆ ਕਰ, ਤੇਰੇ ਤੋਂ ਹਜੇ ਬਹੁਤ ਸੇਵਾ ਲੈਣੀ ਹੈ। ਤਾਂ ਉਹ ਉਦੋਂ ਹੀ ਉੱਠ ਗਿਆ ਤੇ ਉਸਨੇ ਦੇਖਿਆ ਕਿ ਸਾਹਮਣੇ ਚਰਨ ਸਿੰਘ ਜੀ ਦਾ ਸਰੂਪ ਸੀ। ਉਸ ਨੇ ਉਸ ਚਿਹਰੇ ਨੂੰ ਦੇਖਣਾ ਸ਼ੁਰੂ ਕੀਤਾ ਤਾਂ ਉਹ ਚਿਹਰਾ ਬਹਾਦਰ ਜਗਤ ਸਿੰਘ ਜੀ ਦੇ ਸਰੂਪ ਵਿੱਚ ਆ ਗਿਆ। ਅਗਲੇ ਹੀ ਪਲ ਉਸਨੇ ਫੈਸਲਾ ਕਰ ਲਿਆ ਕਿ ਹੁਣ ਉਹ ਸਤਸੰਗ ਤੇ ਜਾਵੇਗਾ, ਸੇਵਾ ਭਜਨ ਸਿਮਰਨ ਵੀ ਕਰੇਗਾ। ਤਾਂ ਅਗਲੇ ਦਿਨ ਜਦੋਂ ਉਹ ਸਵੇਰੇ ਉੱਠਿਆ ਤਾਂ ਸਭ ਤੋਂ ਪਹਿਲਾਂ ਉਹ ਸਤਸੰਗ ਤੇ ਗਿਆ। ਤਿੰਨ ਚਾਰ ਮਹੀਨੇ ਉਹ ਲਗਾਤਾਰ ਇਸ ਤਰ੍ਹਾਂ ਹੀ ਸਤਸੰਗ ਤੇ ਜਾਂਦਾ ਰਿਹਾ ਤੇ ਭਜਨ ਸਿਮਰਨ ਕਰਨ ਲੱਗ ਗਿਆ। ਉਹੀ ਰੂਪ ਉਸਦੇ ਸਾਹਮਣੇ ਵਾਰ-ਵਾਰ ਆਉਣ ਲੱਗ ਗਿਆ। ਇੱਕ ਦਿਨ ਸੇਵਾਦਾਰ ਨੇ ਉਸਨੂੰ ਕਿਹਾ ਕਿ ਤੈਨੂੰ ਮਹਾਰਾਜ ਚਰਨ ਸਿੰਘ ਜੀ ਬੁਲਾ ਰਹੇ ਹਨ। ਤਾਂ ਇੰਨੀ ਕੁ ਗੱਲ ਸੁਣਦੇ ਹੀ ਉਹ ਆਪਣੇ ਹੱਥ ਜੋੜ ਕੇ ਮਹਾਰਾਜ ਚਰਨ ਸਿੰਘ ਜੀ ਦੇ ਕੋਲ ਚਲਾ ਗਿਆ।
ਮਹਾਰਾਜਾ ਚਰਨ ਸਿੰਘ ਨੇ ਉਸ ਨੂੰ ਕਿਹਾ ਕਿ ਮਲਕੀਤ ਸਿੰਘ, ਕੀ ਤੂੰ ਕਾਰ ਚਲਾ ਸਕਦਾ ਹੈ? ਤਾਂ ਉਸਨੇ ਕਿਹਾ ਕਿ ਮਾਲਿਕ, ਮੈਂ ਜੀਪ ਚਲਾ ਸਕਦਾ ਹਾਂ, ਪਰ ਮੈਂ ਕਾਰ ਕਦੇ ਨਹੀਂ ਚਲਾਈ। ਤੇ ਮਹਾਰਾਜ ਚਰਨ ਸਿੰਘ ਨੇ ਕਿਹਾ ਕਿ ਕੋਈ ਫਰਕ ਨਹੀਂ ਹੈ, ਕੱਲ੍ਹ ਤੋਂ ਤੂੰ ਮੇਰੀ ਕਾਰ ਹੀ ਚਲਾਵੇਂਗਾ ਤੇ ਤੇ ਡਰਾਈਵਰੀ ਕਰੇਂਗਾ। ਸੰਗਤ ਜੀ, ਅਸੀਂ ਜਿਸ ਦਿਨ ਬਾਰੇ ਗੱਲ ਕਰ ਰਹੇ ਹਾਂ, ਉਹ ਮਹਾਰਾਜ ਚਰਨ ਸਿੰਘ ਜੀ ਦੇ ਡਰਾਈਵਰ ਮਲਕੀਤ ਸਿੰਘ ਜੀ ਬਾਰੇ ਹੈ, ਜਿਹੜੇ ਕਿ ਬੱਤੀ ਸਾਲ ਮਹਾਰਾਜ ਚਰਨ ਸਿੰਘ ਜੀ ਦੇ ਸੇਵਾ ਵਿੱਚ ਲੱਗੇ ਰਹੇ। ਉਹਨਾਂ ਨੇ ਮੌਜੂਦਾ ਸਰਦਾਰ ਜੀ ਦੇ ਨਾਲ ਵੀ ਡਰਾਈਵਰੀ ਕੀਤੀ ਸੀ, ਪਰ ਕਦੇ ਵੀ ਉਹਨਾਂ ਨੇ ਇਹ ਨਹੀਂ ਬੋਲਿਆ ਕਿ ਅੱਜ ਕਿੱਥੇ ਜਾਣਾ ਹੈ। ਉਹ ਚੁੱਪਚਾਪ ਆਪਣੀ ਸੇਵਾ ਨਿਭਾਉਂਦੇ ਸਨ ਤੇ ਆਪਣੇ ਭਜਨ ਸਿਮਰਨ ਤੇ ਧਿਆਨ ਦਿੰਦੇ ਸਨ। ਮਹਾਰਾਜ ਚਰਨ ਸਿੰਘ ਜੀ ਨੇ ਉਸ ਨੂੰ ਕਿਹਾ ਕਿ ਮਲਕੀਤ ਸਿੰਘ, ਤੇਰੇ ਤੋਂ ਹਜੇ ਬਹੁਤ ਸੇਵਾ ਲੈਣੀ ਹੈ। ਤਾਂ ਉਹ ਆਪਣੇ ਹੱਥ ਜੋੜ ਕੇ ਖੜ੍ਹਾ ਹੋ ਗਿਆ ਤੇ ਹਮੇਸ਼ਾ ਹੀ ਕਹਿੰਦਾ ਕਿ ਸੱਚੇ ਪਾਤਸ਼ਾਹ, ਤੈਨੂੰ ਜੋ ਚੰਗਾ ਲੱਗਦਾ ਹੈ ਤੁਸੀਂ ਉਹ ਕਰੋ, ਤੁਸੀਂ ਤਾਂ ਸਭ ਜਾਣੀ ਜਾਣ ਹੋ। ਤਾਂ ਮਲਕੀਤ ਸਿੰਘ ਨੇ ਨਾਮਦਾਨ ਦੀ ਬਖਸ਼ਿਸ਼ ਬਹਾਦਰ ਜਗਤ ਸਿੰਘ ਜੀ ਤੋਂ ਮਿਲੀ ਸੀ ਤੇ ਉਹਨਾਂ ਦੇ ਹੀ ਬਚਨ ਸਨ ਕਿ ਮਲਕੀਤ ਸਿੰਘ, ਹਜੇ ਤੇਰੇ ਤੋਂ ਹੋਰ ਸੇਵਾ ਲੈਣੀ ਹੈ। ਜਦੋਂ ਉਹ ਡਰਾਈਵਰ ਬਣੇ ਤਾਂ ਮਹਾਰਾਜ ਜੀ ਉਸ ਨੂੰ ਟਾਈਮ ਦਿੰਦੇ ਕਿ ਤੂੰ ਸਵੇਰੇ ਦੋ ਵਜੇ ਆਉਣਾ ਹੈ ਜਾਂ ਤਿੰਨ ਵਜੇ ਆਉਣਾ ਹੈ, ਤਾਂ ਮਲਕੀਤ ਸਿੰਘ ਜੀ ਉਸ ਟਾਈਮ ਤੋਂ ਅੱਧਾ ਘੰਟਾ ਪਹਿਲਾਂ ਹੀ ਪਹੁੰਚ ਜਾਂਦਾ ਸੀ, ਪਰ ਕਦੇ ਵੀ ਉਸਨੇ ਮਹਾਰਾਜ ਜੀ ਨੂੰ ਕੋਈ ਵੀ ਸਵਾਲ ਨਹੀਂ ਕੀਤਾ। ਜਦੋਂ ਵੀ ਮਹਾਰਾਜ ਜੀ ਉਹਨਾਂ ਦੇ ਨਾਲ ਬੈਠਦੇ ਸਨ ਤਾਂ ਉਹ ਕੇਵਲ ਹੱਥ ਨਾਲ ਹੀ ਇਸ਼ਾਰਾ ਕਰਦੇ ਸਨ ਕਿ ਇੱਧਰ ਨੂੰ ਜਾਣਾ ਹੈ ਤੇ ਉੱਧਰ ਨੂੰ ਜਾਣਾ ਹੈ। ਤੇ ਜਦੋਂ ਮਲਕੀਤ ਸਿੰਘ ਜੀ ਦਾ ਵਿਆਹ ਹੋਇਆ ਤਾਂ ਕੁਝ ਟਾਈਮ ਬਾਅਦ ਉਸਦੇ ਘਰ ਪੁੱਤਰ ਨੇ ਜਨਮ ਲਿਆ ਤੇ ਜਦੋਂ ਪੁੱਤਰ ਵੱਡਾ ਹੋ ਗਿਆ ਤਾਂ ਪਤਾ ਚੱਲਾ ਕਿ ਉਹ ਬੋਲ ਨਹੀਂ ਸਕਦਾ। ਤਾਂ ਮਲਕੀਤ ਸਿੰਘ ਦੀ ਪਤਨੀ ਹਰ ਰੋਜ਼ ਉਸਨੂੰ ਕਹਿੰਦੀ ਕਿ ਤੁਸੀਂ ਮਹਾਰਾਜ ਜੀ ਨਾਲ ਗੱਲ ਕਰੋ ਕਿ ਆਪਣਾ ਪੁੱਤਰ ਕੁਝ ਵੀ ਨਹੀਂ ਬੋਲਦਾ। ਤਾਂ ਮਲਕੀਤ ਸਿੰਘ ਜੀ ਇੱਕ ਕੰਨ ਰਾਹੀਂ ਸੁਣ ਕੇ ਦੂਜੇ ਕੰਨ ਰਾਹੀਂ ਕੱਢ ਦਿੰਦੇ ਸਨ। ਉਹਨਾਂ ਨੇ ਕਦੇ ਵੀ ਮਹਾਰਾਜ ਜੀ ਦੇ ਨਾਲ ਗੱਲ ਨਹੀਂ ਕੀਤੀ। ਰੱਬ ਹਨ, ਰੱਬ ਨੂੰ ਕੀ ਦੱਸਣਾ, ਉਹ ਤਾਂ ਜਾਣ ਸਭ ਜਾਣੀ ਜਾਣ ਹਨ, ਇਸ ਕਰਕੇ ਉਹਨਾਂ ਨੂੰ ਕੀ ਦੱਸਣਾ। ਕਈ ਦਿਨ ਇਸ ਤਰ੍ਹਾਂ ਹੀ ਲੰਘ ਗਏ ਤੇ ਮਲਕੀਤ ਸਿੰਘ ਦੀ ਪਤਨੀ ਹਰ ਵਾਰ ਇਹੀ ਕਹਿੰਦੀ, ਮਹਾਰਾਜ ਜੀ ਦੇ ਨਾਲ ਗੱਲ ਕਰੋ, ਪਰ ਉਹਨਾਂ ਨੇ ਕਦੇ ਵੀ ਮਹਾਰਾਜ ਜੀ ਦੇ ਨਾਲ ਗੱਲ ਨਹੀਂ ਕੀਤੀ। ਤਾਂ ਇੱਕ ਦਿਨ ਮਹਾਰਾਜ ਚਰਨ ਸਿੰਘ ਜੀ ਨੇ ਉਹਨਾਂ ਨੂੰ ਜੈਪੁਰ ਜਾਣ ਦੇ ਲਈ ਢਾਈ ਵਜੇ ਦਾ ਟਾਈਮ ਦਿੱਤਾ ਤਾਂ ਮਲਕੀਤ ਸਿੰਘ ਜੀ ਸਵੇਰ ਦੇ ਦੋ ਵਜੇ ਹੀ ਗੱਡੀ ਲੈ ਕੇ ਮਹਾਰਾਜ ਜੀ ਕੋਲ ਪਹੁੰਚ ਗਏ। ਜਦੋਂ ਮਹਾਰਾਜ ਚਰਨ ਸਿੰਘ ਜੀ ਆਏ ਤਾਂ ਉਹਨਾਂ ਨੇ ਕਿਹਾ ਕਿ ਅੱਜ ਆਪਾਂ ਜੈਪੁਰ ਜਾਵਾਂਗੇ। ਤਾਂ ਮਲਕੀਤ ਸਿੰਘ ਜੀ ਗੱਡੀ ਵਿੱਚ ਬੈਠ ਗਏ ਤੇ ਗੱਡੀ ਚਲਾਉਣੀ ਸ਼ੁਰੂ ਕਰ ਦਿੱਤੀ। ਤਾਂ ਰਸਤੇ ਵਿੱਚ ਮਹਾਰਾਜ ਚਰਨ ਸਿੰਘ ਜੀ ਨੇ ਗੱਡੀ ਰੁਕਵਾ ਲਈ ਤੇ ਪਿੱਛੋਂ ਤੋਂ ਉੱਠ ਕੇ ਮਲਕੀਤ ਸਿੰਘ ਦੇ ਨਾਲ ਵਾਲੀ ਸੀਟ ਤੇ ਬੈਠ ਗਏ ਤੇ ਮਲਕੀਤ ਸਿੰਘ ਜੀ ਦੇ ਮੋਢੇ ਤੇ ਆਪਣਾ ਹੱਥ ਰੱਖਿਆ ਤੇ ਕਹਿਣ ਲੱਗੇ ਕਿ ਮਲਕੀਤ, ਤੂੰ ਕਦੇ ਵੀ ਮੈਨੂੰ ਨਹੀਂ ਦੱਸਿਆ ਕਿ ਤੇਰਾ ਪੁੱਤਰ ਬੋਲਦਾ ਨਹੀਂ। ਤਾਂ ਮਲਕੀਤ ਸਿੰਘ ਨੇ ਕਿਹਾ ਕਿ ਹੇ ਸੱਚੇ ਪਾਤਸ਼ਾਹ, ਤੁਸੀਂ ਤਾਂ ਜਾਣੀ ਜਾਣ ਹੋ, ਤੁਸੀਂ ਤਾਂ ਸਭ ਜਾਣਦੇ ਹੋ, ਇਸ ਕਰਕੇ ਮੈਂ ਤੁਹਾਨੂੰ ਕੀ ਦੱਸਣਾ। ਤਾਂ ਫਿਰ ਬਾਬਾ ਜੀ ਨੇ ਮਲਕੀਤ ਸਿੰਘ ਨੂੰ ਕਿਹਾ ਕਿ ਕਿੰਨਾ ਸਮਾਂ ਹੋ ਗਿਆ ਹੈ ਤੇਰਾ ਪੁੱਤਰ ਬੋਲਦਾ ਹੀ ਨਹੀਂ, ਇਸ ਕਰਕੇ ਮੈਨੂੰ ਦੱਸਣਾ ਚਾਹੀਦਾ ਸੀ। ਤਾਂ ਉਹ ਕਹਿਣ ਲੱਗਾ ਕਿ ਤੁਸੀਂ ਤਾਂ ਪਰਮਾਤਮਾ ਹੋ, ਸਭ ਜਾਣਦੇ ਹੋ। ਤੇ ਸਵੇਰ ਦੇ ਨੌ ਵੱਜ ਚੁੱਕੇ ਸਨ ਤੇ ਮਹਾਰਾਜ ਚਰਨ ਸਿੰਘ ਜੀ ਬੋਲੇ, ਚਲੋ ਸੱਚੇ ਪਾਤਸ਼ਾਹ ਮਹਾਰਾਜ ਜੀ ਮਿਹਰ ਕਰਨਗੇ ਤੇ ਇੰਨੀ ਕੁ ਹੀ ਗੱਲ ਕਹਿਣ ਦੀ ਲੋੜ ਸੀ ਤਾਂ ਉਦੋਂ ਹੀ ਸਤਿਗੁਰੂ ਨੇ ਕਿਰਪਾ ਕਰ ਦਿੱਤੀ। ਤੇ ਉਸੇ ਸ਼ਾਮ ਨੂੰ ਕੰਮ ਕਰਕੇ ਜਦੋਂ ਮਲਕੀਤ ਸਿੰਘ ਜੀ ਆਪਣੇ ਘਰ ਵਾਪਸ ਆ ਗਏ ਤਾਂ ਗੇਟ ਖੁੱਲ੍ਹਾ ਸੀ ਤੇ ਉਸ ਨੂੰ ਆਵਾਜ਼ ਆਈ, ਪਾਪਾ, ਪਾਪਾ। ਤਾਂ ਇਹ ਸੁਣ ਕੇ ਮਲਕੀਤ ਸਿੰਘ ਜੀ ਬਹੁਤ ਹੈਰਾਨ ਹੋ ਗਏ ਕਿ ਮੇਰਾ ਪੁੱਤਰ ਬੋਲਣ ਲੱਗ ਗਿਆ ਹੈ ਤੇ ਉਹ ਮੈਨੂੰ ਪਾਪਾ ਪਾਪਾ ਬੋਲ ਰਿਹਾ ਹੈ। ਤਾਂ ਮਲਕੀਤ ਸਿੰਘ ਦੇ ਘਰ ਵਾਲੇ ਆ ਗਏ ਤੇ ਉਹਨਾਂ ਨੇ ਉਸਨੂੰ ਦੱਸਿਆ ਕਿ ਸਵੇਰ ਦੇ ਨੌ ਵੱਜ ਕੇ ਚਾਰ ਮਿੰਟ ਤੇ ਆਪਣੇ ਪੁੱਤਰ ਨੇ ਬੋਲਣਾ ਸ਼ੁਰੂ ਕਰ ਦਿੱਤਾ ਸੀ ਤੇ ਬਾਬਾ ਜੀ ਨੇ ਉਸ ਤੇ ਆਪਣੀ ਕਿਰਪਾ ਕਰ ਦਿੱਤੀ। ਇੱਕ ਵਾਰ ਚਰਨ ਸਿੰਘ ਜੀ ਮਹਾਰਾਜ ਬਿਨਾਂ ਦੱਸੇ ਦੁਪਹਿਰ ਨੂੰ ਮਲਕੀਤ ਸਿੰਘ ਜੀ ਦੇ ਘਰ ਚਲੇ ਗਏ ਸਨ। ਤਾਂ ਉਹਨਾਂ ਨੇ ਦੇਖਿਆ ਕਿ ਮਹਾਰਾਜ ਜੀ ਆਏ ਹਨ ਤਾਂ ਉਸਨੇ ਛੇਤੀ ਛੇਤੀ ਦੋ ਕੁਰਸੀਆਂ ਲਗਾ ਦਿੱਤੀਆਂ, ਉਹਨਾਂ ਨੂੰ ਬੈਠਣ ਲਈ ਕਿਹਾ। ਉਹਨਾਂ ਨੇ ਕਿਹਾ ਕਿ ਤੁਸੀਂ ਤਕਲੀਫ ਕਿਉਂ ਕੀਤੀ, ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਖੁਦ ਹੀ ਆ ਜਾਂਦਾ। ਤਾਂ ਮਹਾਰਾਜ ਜੀ ਨੇ ਕਿਹਾ ਕਿ ਨਹੀਂ ਮਲਕੀਤ ਸਿੰਘ, ਅੱਜ ਮੈਂ ਤੇਰੇ ਘਰ ਆਉਣਾ ਚਾਹੁੰਦਾ ਸੀ। ਤਾਂ ਉਹ ਬੈਠ ਗਏ। ਮਲਕੀਤ ਸਿੰਘ ਜੀ ਨੇ ਉਹਨਾਂ ਨੂੰ ਕੌਫੀ ਪਿਲਾਈ ਤੇ ਨਾਲ ਹੀ ਮਲਕੀਤ ਸਿੰਘ ਨੇ ਕਿਹਾ ਕਿ ਤੁਸੀਂ ਚਾਹੇ ਭਜਨ ਸਿਮਰਨ ਕਰ ਲਵੋ, ਨਾ ਕਰੋ, ਤੁਹਾਡਾ ਭਜਨ ਸਿਮਰਨ ਪੂਰਾ ਹੋ ਗਿਆ ਹੈ। ਤਾਂ ਇਹ ਗੱਲ ਜਦੋਂ ਮਲਕੀਤ ਸਿੰਘ ਜੀ ਨੇ ਸੁਣੀ ਤਾਂ ਉਸਨੇ ਕਿਹਾ ਕਿ ਮਹਾਰਾਜ ਜੀ, ਜੇਕਰ ਮੇਰਾ ਭਜਨ ਸਿਮਰਨ ਪੂਰਾ ਹੋ ਗਿਆ ਹੈ ਤਾਂ ਮੈਨੂੰ ਇੱਥੋਂ ਲੈ ਜਾਓ। ਤਾਂ ਉਹਨਾਂ ਨੇ ਕਿਹਾ ਕਿ ਲੈ ਜਾਵਾਂਗਾ, ਪਰ ਹਜੇ ਤੇਰਾ ਟਾਈਮ ਪਿਆ ਹੈ। ਤਾਂ ਸੰਗਤ ਜੀ, ਮਲਕੀਤ ਸਿੰਘ ਨੇ ਐਵੇਂ ਹੀ ਕਿਹਾ ਕਿ ਤੁਸੀਂ ਮੈਨੂੰ ਲੈ ਲੈ ਜਾਓਗੇ। ਤਾਂ ਮਲਕੀਤ ਸਿੰਘ ਨੇ ਜੀ ਨੇ ਇਹੀ ਗੱਲ ਕਹੀ ਜਿਹੜੀ ਉਸ ਸਮੇਂ ਸਰਦਾਰ ਬਹਾਦਰ ਸਿੰਘ ਜੀ ਨੇ ਕਹੀ ਸੀ। ਉਹਨਾਂ ਨੇ ਦੋ ਹੱਥ ਤੇ ਹੁਣ ਉਹੀ ਤਰੀਕਾ ਫਿਰ ਤੋਂ ਮਹਾਰਾਜ ਚਰਨ ਸਿੰਘ ਜੀ ਦੇ ਹੱਥੋਂ ਹੋਇਆ। ਉਹੀ ਨੂਰ ਸਰੂਪ, ਉਹੀ ਰੋਸ਼ਨੀ ਤੇ ਉਹੀ ਜੋਤ। ਮਲਕੀਤ ਸਿੰਘ ਜੀ ਨੇ ਜਦੋਂ ਇਹ ਦ੍ਰਿਸ਼ ਦੇਖਿਆ ਤਾਂ ਉਸਨੇ ਕਿਹਾ, ਸੱਚੇ ਪਾਤਸ਼ਾਹ, ਬਸ ਮੈਨੂੰ ਆਪਣੇ ਨਾਲ ਰੱਖਣਾ, ਮੈਨੂੰ ਲੈ ਜਾਣਾ। ਇੰਨਾ ਕੁ ਕਹਿ ਕੇ ਮਹਾਰਾਜ ਜੀ ਚਲੇ ਗਏ। ਸੰਗਤ ਜੀ, ਇਹ ਸਾਖੀ ਮਲਕੀਤ ਸਿੰਘ ਜੀ ਨੇ ਖੁਦ ਸੰਗਤ ਨੂੰ ਸੁਣਾਈ ਸੀ। ਸੰਗਤ ਜੀ, ਜੇਕਰ ਅਸੀਂ ਕੁਝ ਹਾਸਲ ਕਰਨਾ ਚਾਹੁੰਦੇ ਹਾਂ ਤਾਂ ਕੁਝ ਦੇਣਾ ਪੈਂਦਾ ਹੈ। ਇਹੀ ਰਿਵਾਜ ਹੈ, ਇਹੀ ਰੀਤ ਹੈ। ਬਾਬਾ ਜੀ ਨੇ ਸਾਨੂੰ ਨਾਮਦਾਨ ਦੀ ਬਖਸ਼ਿਸ਼ ਕੀਤੀ ਹੈ। ਢਾਈ ਘੰਟੇ ਭਜਨ ਸਿਮਰਨ ਕਰਨ ਨੂੰ ਕਿਹਾ। ਤਾਂ ਸੰਗਤ ਜੀ, ਜੇਕਰ ਅਸੀਂ ਵੀ ਢਾਈ ਘੰਟੇ ਭਜਨ ਸਿਮਰਨ ਕਰਾਂਗੇ ਤਾਂ ਉਸ ਨੂਰ ਸਰੂਪ ਦੇ ਦਰਸ਼ਨ ਸਾਨੂੰ ਵੀ ਹੋਣਗੇ। ਉਹਨਾਂ ਦੇ ਬਾਰੇ ਅਸੀਂ ਸਿਰਫ ਸਾਖੀਆਂ ਵਿੱਚ ਹੀ ਸੁਣਿਆ ਹੈ। ਰਾਧਾ ਸੁਆਮੀ।